ਰਾਣੀਪੁਰ ਚ ਬੜੀ ਮਾੜੀ ਗੱਲ ਹੋਈ ਹੈ ਜੀ ਅੱਜ ਦੀ ਜਿਹੜੀ ਗੋਲੀ ਚੱਲੀ ਹੈ ਇਹ ਸਾਨੂੰ ਜੋ ਮੈਨੂੰ ਸਵੇਰੇ ਪਹਿਲਾਂ ਫੋਨ ਗਿਆ ਹੈਗਾ ਉਹ ਰਾਮ ਸਰ ਸਾਹਿਬ ਗੁਰਦੁਆਰੇ ਤੋਂ ਗਿਆ ਇਹਨਾਂ ਨੇ ਮੈਨੂੰ ਕਿਹਾ ਵੀ ਇੱਥੇ ਗੋਲੀ ਚੱਲੀ ਹੈ ਸਾਡੇ ਲੱਗੇ ਤਾਂ ਵੀ ਕੋਈ ਗੱਲ ਹੋਈ ਹੈ ਤੁਸੀਂ ਪੁਲਿਸ ਨੂੰ ਕਾਲ ਕਰੋ ਮੈਂ ਮੇਜਰ ਸਿੰਘ ਨੂੰ ਐਸ ਐਚਓ ਨੂੰ 라ਵਲਪਿੰਡੀ ਫੋਨ ਕੀਤਾ ਉਹ ਆ ਗਿਆ ਮਗਰੇ 2 ਮਿੰਟ ਚ ਮੈਂ ਉਹਨਾਂ ਦੇ ਆ ਗਿਆ ਅਸੀਂ ਸਾਰੇ ਪਿੰਡ ਦੇ ਤਕਰੀਬਨ 3-400 ਬੰਦਾ ਇਕੱਠਾ ਹੋ ਗਿਆ ਉੱਥੇ ਆਣ ਕੇ ਦੇਖਿਆ ਵੀ ਦੋ ਮੋਟਰਸਾਈਕਲ ਇੱਕ ਖੜਾ ਸੀਗਾ ਤੇ ਇੱਕ ਡਿੱਗਿਆ ਪਿਆ ਸੀਗਾ ਉਹ ਫਿਰ ਉੱਥੇ ਆਣ ਕੇ ਸਾਰੀ ਗੱਲ ਦਾ ਪਤਾ ਲੱਗਾ ਕਿ ਬਹਾਨੀ ਤੋਂ ਇਹ ਬੰਦੇ ਆਏ ਆ ਮਤਲਬ ਉੱਥੇ ਕਿਸੇ ਦੀ ਰੈਕੀ ਕਰਦੇ ਸੀਗੇ ਉਹ ਅਮਰੀਕ ਸਿੰਘ ਨਾਂ ਦਾ ਇੱਕ ਉਹਦੇ ਭਈਆ ਲੱਗਾ ਸੀਗਾ ਬਿਹਾਰੀ ਉਹਨੇ ਆਪਣੇ ਮਾਲਕ ਨੂੰ ਦੱਸਿਆ ਵੀ ਜਿਹੜੇ ਆਪਣੇ ਖੂਹ ਤੇ ਕੋਈ ਰੈਕੀ ਕਰਨ ਆਉਂਦਾ ਆ ਬੰਦੇ ਉਹ ਬੰਦੇ ਠੇਕੇ ਦੇ ਸਾਹਮਣੇ ਖੜੇ ਆ ਵੀ ਤੁਸੀਂ ਆ ਜਾਓ ਛੇਤੀ ਉਹ ਮਗਰ ਗੱਡੀ ਲੈ ਕੇ ਆਏ ਆ ਉਸ ਤੋਂ ਬਾਅਦ ਉਹ ਪਈਏ ਨੇ ਇਹਨਾਂ ਦਾ ਪਿੱਛਾ ਸ਼ੁਰੂ ਕਰ ਦਿੱਤਾ ਮਗਰ ਉਹ ਮੋਟਰਸਾਈਕਲ ਤੇ ਗੱਡੀਆਂ ਤੇ ਆ ਗਏ ਜਦੋਂ ਇਸ ਪਸੀਮੇ ਤੇ ਸਾਡੇ ਮਾਧੋਪੁਰ ਦਾ ਤਰਾਣੀਪੁਰ ਦਾ ਪਸੀਮਾ ਜਿਹੜਾ ਪੈਂਦਾ ਆ ਇੱਥੇ ਕਮਾਦੀਆਂ ਕਾਫੀ ਆ ਇੱਥੇ ਜਦੋਂ ਆ ਗਏ ਆ ਤੇ ਉਹ ਜਿਹੜੇ ਮੁੰਡੇ ਆ ਜਿਹੜੇ ਦੋ ਜਾਨੇ ਸੀਗੇ ਉਹ ਮੋਟਰਸਾਈਕਲ ਖੜਾ ਕਰਕੇ ਇੱਕ ਕਮਾਚ ਵੜ ਗਿਆ ਤਾਂ ਇੱਕ ਮੋੜੇ ਦੌੜ ਪਿਆ ਉਹ ਭਈਆ ਜਿਹੜਾ ਉਹ ਮੋਟਰਸਾਈਕਲ ਲੈ ਕੇ ਜਿਹੜਾ ਮੋੜੇ ਦੌੜਿਆ ਸੀ ਉਹਦੇ ਮਗਰ ਗਿਆ ਜਦੋਂ ਮਗਰ ਗਿਆ ਤਾਂ ਉਹਨੇ ਬੰਦੇ ਨੇ ਜਾ ਕੇ ਉਹਨੂੰ ਜੱਫਾ ਮਾਰ ਲਿਆ ਮੋਟਰਸਾਈਕਲ ਸੱਟ ਕੇ ਤੇ ਉਸ ਬੰਦੇ ਕੋਲ ਪਿਸਟਲ ਸੀਗਾ ਤਾਂ ਉਹਨੇ ਉਹਦੇ ਗੋਲੀਆਂ ਚਾਰ ਗੋਲੀਆਂ ਜਿਵੇਂ ਸਾਨੂੰ ਪਤਾ ਲੱਗਾ ਵੀ ਉਹਦੇ ਚਾਰ ਗੋਲੀਆਂ ਮਾਰੀਆਂ ਬੜੀ ਮਾੜੀ ਗੱਲ ਆ ਕਿ ਸ਼ਰੇਆਮ ਗੁੰਡਾ ਕਰਦੀ ਪੰਜਾਬ ਦੇ ਵਿੱਚ ਗੁੰਡਾ ਰਾਜ ਕਿਉਂਕਿ ਪੰਜਾਬ ਵਿੱਚ ਲਾ ਐਂਡ ਆਰਡਰ ਨਾਲ ਦੀ ਕੋਈ ਚੀਜ਼ ਹੀ ਹੈ ਨਹੀਂ ਇਹ ਮੇਰਾ ਪਿੰਡ ਆ ਸਾਡੀ ਪੰਚਾਇਤ ਆ ਇੱਥੇ ਅਸੀਂ ਚਾਹੁੰਦੇ ਆ ਕਿ ਇਹ ਸਾਡੇ ਲੋਕ ਜੋ ਇੱਥੇ ਸਾਡੇ ਭੈਣ ਭਰਾ ਰਹਿੰਦੇ ਨੇ ਉਹ ਸ਼ਾਂਤੀ ਦੇ ਮਾਹੌਲ ਦੇ ਵਿੱਚ ਰਹਿਣ ਲੇਕਿਨ ਸ਼ਾਂਤੀ ਵਾਲੀ ਗੱਲ ਹੀ ਨਹੀਂ ਇੱਥੇ ਸ਼ਰਿਆਮ ਜਿਹੜੇ ਆ ਨੌਜਵਾਨ ਬੱਚੇ ਸਾਡੇ ਉਹ ਜਿਹੜੇ ਆ ਹਥਿਆਰ ਲਈ ਫਿਰਦੇ ਆ ਇਸ ਤੇ ਰੋਕ ਲਾਉਣੀ ਚਾਹੀਦੀ ਸਰਕਾਰ ਨੂੰ ਤੇ ਗੌਰ ਕਰਨਾ ਚਾਹੀਦਾ ਸਰਕਾਰ ਬਿਲਕੁਲ ਅਣਗੌਲੀਆਂ ਕਰ ਰਹੀ ਹੈ ਇਹਨਾਂ ਗੱਲਾਂ ਨੂੰ ਅੱਜ ਗਵਰਨਰ ਸਾਹਿਬ ਆ ਰਹੇ ਨੇ ਸਾਰੀਆਂ ਡਿਊਟੀਆਂ ਉੱਥੇ ਲੱਗੀਆਂ ਨੇ ਜਿਹੜੇ ਪੁਲਿਸ ਵਾਲੇ 2-4 ਆਏ ਸੀਗੇ ਉਹਨਾਂ ਨੇ ਜੋ ਆਪਣੀ ਕਾਰਵਾਈ ਕਰਨੀ ਸੀ ਇੱਕ ਜਿਹੜਾ ਮੁੰਡਾ ਫੜਿਆ ਆ ਉਹਨਾਂ ਚੋਂ ਜਿਹੜਾ ਫੜਿਆ ਆ ਉਹਦੀ ਵੀ ਜਿਹੜੀ ਬੋਲਵਾਣੀ ਸੀਗੀ ਬੜੀ ਅਬੈੜੀ ਸੀਗੀ ਬਹੁਤ ਮਾੜੀ ਸੀ ਮਾਲਾ ਪੁਲਿਸ ਨਾਲ ਵੀ ਉਹ ਸਿੱਧੀ ਤਰੀਕੇ ਨਾਲ ਕੋਈ ਗੱਲ ਨਹੀਂ ਸੀ ਕਰਦਾ ਇਸ ਕਰਕੇ ਪਛਾਣ ਵਗੈਰਾ ਉਹ ਵੀ ਦਿੱਤਾ ਉਹਨੇ ਜੋ ਦੱਸਿਆ ਸਾਡੇ ਸਾਹਮਣੇ ਜੋ ਗੱਲ ਕਰਦਾ ਸੀ ਉਹ ਅਖਲਪੁਰੇ ਦੇ ਲੱਗ ਗਈ ਕੋਈ ਪਿੰਡਿਆ ਉੱਥੇ ਤਾਂ ਦੱਸਦਾ ਮੈਂ ਫਲੋਰ ਦਾ ਆ ਅਖਲਪੁਰਾ ਉਹ ਬੋਲਦਾ ਪਿਆ ਸੀਗਾ ਹੁਣ ਉਹਦਾ ਤਾਂ ਵੈਰੀਫਾਈ ਪੁਲਿਸ ਹੀ ਕਰੂਗੀ ਵੀ ਉਹ ਹੈ ਅਸਲ ਕਿੱਥੇ ਦਾ ਕਿੰਨੇ ਕਿੰਨੇ ਵਿਅਕਤੀ ਫੜ ਹੋਏ ਜੀ ਇੱਕੋ ਹੀ ਫੜ ਹੋਇਆ ਜੀ ਤੇ ਟੋਟਲ ਕਿੰਨੇ ਵਿਅਕਤੀ ਸੀਗੇ ਉਹ ਦੋ ਜਾਣੇ ਸੀਗੇ ਦੋ ਜਾਣੇ ਕਿੰਨੀਆਂ ਗੋਲੀਆਂ ਚੱਲੀਆਂ ਇੱਥੇ ਮੌਕੇ ਤੇ ਪਤਾ ਲੱਗਾ ਜੋ ਇੱਥੇ ਬੰਦਿਆਂ ਨੇ ਦੱਸਿਆ ਜੀ ਚਾਰ ਗੋਲੀਆਂ ਚੱਲੀਆਂ ਹਾਂਜੀ ਚਾਰ ਗੋਲੀਆਂ ਚੱਲੀਆਂ ਤਿੰਨ ਉਹ ਜਿਹੜਾ ਬਿਹਾਰੀ ਸੀਗਾ ਵਰਕਰ ਉਹਦੇ ਤਿੰਨ ਲੱਗੀਆਂ ਨੇ ਇੱਕ ਗੋਲੀ ਅੱਗੇ ਪਿੱਛੇ ਲੱਗੀ ਹੋਊ ਕਿਤੇ ਮਤਲਬ ਜੋ ਦੱਸਿਆ ਇੱਥੇ ਆਵਾਜ਼ ਜਿਹਨਾਂ ਨੂੰ ਬੰਦਿਆਂ ਨੂੰ ਆਈ ਆ ਇੱਥੇ ਗੁਰਦੁਆਰੇ ਵੀ ਆਵਾਜ਼ ਸੁਣੀ ਆ ਉਹਨਾਂ ਨੇ ਵੀ ਦੱਸਿਆ ਵੀ ਚਾਰ ਗੋਲੀਆਂ ਪਹਿਲਾਂ ਇੱਕ ਗੋਲੀ ਚੱਲਦੀ ਆ ਉਸ ਤੋਂ ਬਾਅਦ ਅੱਧੇ ਮਿੰਟ ਤੋਂ ਬਾਅਦ ਤਿੰਨ ਗੋਲੀਆਂ ਇਕੱਠੀਆਂ ਚੱਲਦੀ ਸਰ ਜਿਹੜਾ ਵਿਅਕਤੀ ਸੀਗਾ ਜਿਹਦੇ ਗੋਲੀਆਂ ਲੱਗੀਆਂ ਉਹਦਾ ਨਾਮ ਵਗੈਰਾ ਤਾਂ ਕਿੱਥੇ ਦਾ ਰਹਿਣਾ ਕੋਈ ਪਤਾ ਤਾਂ ਉਹ ਬਿਹਾਰ ਦਾ ਭਈਆ ਆ ਉਹ ਉਹ ਅਮਰੀਕ ਸਿੰਘ ਬਹਾਨੀ ਜਿਹੜਾ ਹੈਗਾ ਉਹ ਉਹਦੇ ਘਰ ਮਤਲਬ ਖੂਹ ਤੇ ਕੰਮ ਕਰਦਾ ਹੈਗਾ ਉਹ ਪੰਜਾਬ ਦੇ ਵਿੱਚ ਕਾਨੂੰਨ ਵਿਵਸਥਾ ਬਾਰੇ ਤੁਸੀਂ ਕੀ ਦੇਖ ਰਹੇ ਹੋ ਕਿੱਦਾਂ ਦੇਖੋ ਜੀ ਕਾਨੂੰਨ ਵਾਪਸ ਤਾਂ ਹੈ ਹੀ ਨਹੀਂ ਕਿ ਜੇ ਆਪਾਂ ਆਪ ਸੇਫ ਨਹੀਂ ਹੈਗੇ ਜੇ ਉਹ ਮੈਨੂੰ ਨਹੀਂ ਲੱਗਦਾ ਵੀ ਪੰਜਾਬ ਦੇ ਵਿੱਚ ਕੋਈ ਸੇਫਟੀ ਵਾਲੀ ਗੱਲ ਰਹਿ ਗਈ ਆ ਕਿਉਂਕਿ ਪੰਜਾਬ ਇੱਕ ਗੁਰੂਆਂ ਪੀਰਾਂ ਦੀ ਧਰਤੀ ਆ ਇੱਥੇ ਤਾਂ ਲੋਕ ਬਾਹਰੋਂ ਆਣ ਕੇ ਗੁਰੂ ਮਹਾਰਾਜ ਦੇ ਦਰਸ਼ਨ ਕਰਨ ਆਉਂਦੇ ਨੇ ਇੱਥੇ ਯਾਤਰਾ ਕਰਨ ਆਉਂਦੇ ਨੇ ਇੱਥੇ ਹਰੇਕ ਤਰ੍ਹਾਂ ਦੀ ਸਹੂਲਤ ਹੈਗੀ ਪੰਜਾਬ ਦੇ ਵਿੱਚ ਲੇਕਿਨ ਪੰਜਾਬ ਦੇ ਵਿੱਚ ਲੋਕਾਂ ਦਾ ਜਿਹੜਾ ਜੀਣਾ ਆ ਉਹ ਬਾਲਾ ਵਧੀਆ ਨਹੀਂ ਹੈਗਾ ਕਿਉਂਕਿ ਜਿਹੜੀ ਅੱਜ ਕੱਲ ਜੋ ਚੱਲ ਰਿਹਾ ਆ ਉਹ ਪੁਲਿਸ ਮੈਨੂੰ ਲੱਗਦਾ ਵੀ ਉਸ ਚੀਜ਼ ਕੰਟਰੋਲ ਕਰਨ ਤੇ ਨਾਕਾਮ ਜਾ ਪਿਆ ਮੇਰਾ ਨਾਮ ਅਮਰੀਕ ਸਿੰਘ ਅਮਰੀਕ ਸਿੰਘ ਹਾਂ ਜੀ ਕਿਹੜੇ ਪਿੰਡ ਤੋਂ ਹਾਂ ਜੀ ਹਾਂ ਜੀ ਕਿਹੜੇ ਪਿੰਡ ਤੋਂ ਬਹਾਨੀ ਤੋਂ ਹਾਂ ਸਿਵਲ ਹਸਪੀਟਲ ਚ ਆਏ ਕੀ ਮਾਮਲਾ ਕੀ ਹੈ ਸਾਰਾ ਇਹ ਦੋ ਬੰਦੇ ਆ ਨਾ ਕੱਲ੍ਹ ਦੀ ਮੇਰੀ ਰੈਕਿੰਗ ਕਰਦੇ ਪਏ ਸੀ ਅਸੀਂ ਪੁਲਿਸ ਨੂੰ ਵੀ ਇਨਫੋਰਮ ਕੀਤਾ ਐਸਪੀ ਦਫ਼ਤਰ ਵੀ ਕੀਤਾ ਐਸਐਚਓ ਨੂੰ ਵੀ ਕੀਤਾ ਲੇਕਿਨ ਕੋਈ ਨਹੀਂ ਬੋੜਿਆ ਅੱਜ ਸਵੇਰੇ ਫੇਰ ਬੰਦੇ ਉਹ ਆਏ ਅਸੀਂ ਉਹਨਾਂ ਦਾ ਪਿੱਛਾ ਕੀਤਾ ਪਿੱਛਾ ਕਰਦੇ ਕਰਦੇ ਇਹ ਮੇਰਾ ਮੇਰਾ ਪੁੱਤ ਹੀ ਆ ਹਾਂਜੀ ਇਹ ਮਗਰ ਜਾਂਦਾ ਸੀ ਮੋਟਰਸਾਈਕਲ ਤੇ ਤਾਂ ਉਹ ਮੋਟਰਸਾਈਕਲ ਸੱਟ ਕੇ ਤਾਂ ਇਹਦੇ ਗੋਲੀਆਂ ਤਿੰਨ ਮਾਰ ਕੇ ਦੌੜ ਗਿਆ ਉਹ ਵਿਅਕਤੀ ਪੜਦਾ ਪਛਾਣ ਜਾਏ ਬੰਦੇ ਸਾਡੇ ਕੋਲ ਵੀਡੀਓ ਹੈਗੀਆਂ ਉਹਦੀਆਂ ਜੀ ਅੱਛਾ ਜੀ ਨੰਗੇ ਮੂੰਹ ਦੀਆਂ ਵੀਡੀਓ ਵੀ ਇਸ ਕੱਲ੍ਹ ਦੀਆਂ ਬਣਾ ਕੇ ਰੱਖੀਆਂ ਲੇਕਿਨ ਕੋਈ ਪਹੁੰਚਿਆ ਹੀ ਨਹੀਂ ਦਈਏ ਕਿ ਇਹਨੂੰ ਅੱਛਾ ਜੀ ਤੇ ਕਿੰਨੇ ਕਜੇ ਹੋਇਆ ਹਸਾ ਇਹ ਤਕਰੀਬਨ 7:00 ਵਜੇ ਦਾ ਅੱਜ ਸਵੇਰੇ ਹਾਂਜੀ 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 ਸਵੇਰੇ 7:00 ਵਜੇ ਤੇ ਸਵੇਰੇ 7:00 ਅਸੀਂ ਇੱਥੇ ਸ਼ਿਵਲੋਸਪਰ ਪਹੁੰਚ ਗਏ ਹਾਂ ਜਿਹਦੇ ਗੋਲੀਆਂ ਲੱਗੀਆਂ ਉਹਦਾ ਨਾਮ ਕੀ ਹੈ ਕਿੱਥੇ ਦਾ ਰਹਿਣ ਵਾਲਾ ਹੈ ਉਹਦਾ ਉਹਦਾ ਨਾਮ ਅਰੁਣ ਕੁਮਾਰ ਆ ਇਹ 25 ਸਾਲ ਕੋ ਮੇਰੇ ਮੇਰੇ ਕੋਲੇ ਰਹਿੰਦਾ ਸਾਰੇ ਡਾਕੂਮੈਂਟ ਮੇਰੇ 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 ਐਡਰ ਬਾਹ ਤੇ ਲੱਗੀ ਆ ਇੱਕ ਲੱਤੇ ਲੱਗੀ ਆ ਇੱਕ ਤੇ ਕੋਈ ਪਹਿਚਾਨ ਚ ਆਏ ਬੰਦੇ ਵਿਅਕਤੀ ਪਹਿਚਾਨ ਚ ਨਹੀਂ ਆਏ ਬਈ ਜਾਂ ਸੋਦਾ ਨੰਗੇ ਮੁੰਨੀਆਂ ਫੋਟੋ ਸਾਡੇ ਕੋ ਹੈਗੀਆਂ ਠੀਕ ਹੈ ਜੀ ਤੇ ਪੁਲਿਸ ਸ਼ਿਕਾਇਤ ਕੀਤੀ ਇਸ ਮਾਮਲੇ ਨੂੰ ਹਾਂਜੀ ਪੁਲਿਸ ਨੂੰ ਸੋਚਣਾ ਦੇ ਸੀ ਕੱਲ ਦਾ ਕੀਤਾ ਆ ਜੀ ਤੇ ਹਾਂਜੀ ਅੱਜ ਆਈ ਸੀ ਮੌਕੇ ਤੇ ਬੋਲ ਹੁਣ ਹੁਣ ਸਾਨੂੰ ਰਾਹ ਚ ਆਉਂਦਿਆਂ ਨੂੰ ਬਦਨੀ ਜਾਂਦੇ ਟੱਕਰੇ ਆ ਤੇ ਹੋਇਆ ਕਿੱਥੇ ਹੱਸ ਸਰ ਇਹ ਰਾਮਸਰ ਗੁਰਦੁਆਰੇ ਦੇ ਕੋਲ ਹੋਇਆ ਇਹ ਓਵਰ ਰੋਡ ਤੇ ਕੱਚੇ ਦੇ ਜਾ ਕੇ ਕਿਹੜੇ ਪਿੰਡ ਗਾਣੀਪੁਰ ਗਾਣੀਪੁਰ ਕੋਲ ਬੋਆ ਚ ਕਸਵਾਸ ਜੀ ਮਾਮਲਾ ਕੀ ਜਿਹੜਾ ਇੱਕ ਸਿਵਲ ਹਸਪੀਟਲ ਚ ਆਇਆ ਹੈ ਮਾਰਨਿੰਗ ਇਨਸੀਡੈਂਟ ਹੋਇਆ ਜੀ ਆਪਣਾ ਟੈਂਡਰ ਬਹਾਨੀ ਦੇ ਲਾਗੇ ਇੱਕ ਫਾਇਰਿੰਗ ਇਨਸੀਡੈਂਟ ਹੋਇਆ ਇੱਕ ਪ੍ਰਵਾਸੀ ਨੇ ਦੂ ਹੈ ਜੀ ਉਹਨਦੇ ਤਿੰਨ ਫਾਇਰ ਇਨਜਰੀਜ਼ ਹੈ ਨੇ ਤੇ ਬਾਕੀ ਡਿਟ੍ਰਿਆ ਜੀ ਉਹਨਾਂ ਸਿਚੁਏਸ਼ਨ ਕਰ ਰਹੇ ਨੇ